ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਆਪਾਂ ਦਰਸ਼ਨ ਕਰਦੇ ਹਾਂ ਜੋ ਸੈਂਚੀਆਂ ਮਹਾਰਾਜ ਦੀਆਂ ਸਾਡੇ ਕੋਲ ਸਦਾਈ ਵਾਸਤੇ ਆਈਆਂ। ਤਾਂ ਲਾਗੇ ਆਓ, ਕੈਮਰਾਮੈਨ ਬੇਨਤੀ ਹੈ ਕਿ ਲਾਗੇ ਆਵੇ। ਵੇਖੋ ਕਿਵੇਂ ਸਾਰੇ ਅਰਥ ਲਿਖੇ ਗਏ ਆ, ਇਹ ਇੱਕ ਥਾਂ ਨਹੀਂ ਹੈਗੇ। ਆਹ ਸੈਂਚੀ ਪਹਿਲੀ ਹੈ ਜੀ, ਆਹ ਦੂਜੀ ਸੈਂਚੀ ਹੈ ਜੀ। ਵੇਖੋ ਕਿਵੇਂ ਕਿ ਪੜ੍ਹੇ ਲਿਖੇ ਦੀ punjabi ਲੱਗਦੀ ਆ, ਕਿਉਂਕਿ ਨਾਰਮਲ punjabi ਨਹੀਂ ਹੈਗੀ, ਬਹੁਤ ਪੜ੍ਹਿਆ ਲਿਖਿਆ ਵੀਰ ਨੇ ਇਹ ਕੰਮ ਕੀਤਾ ਆ। ਅਰਥਾਂ ਦੀਆਂ ਸੈਂਚੀਆਂ ਮਿਲ ਜਾਂਦੀਆਂ, ਉਹ ਲਓ ਪਲੀਜ਼, ਇਦਾਂ ਨਾ ਕਰੋ। ਸਾਰੇ ਭਾਗ 'ਚ ਇਦਾਂ ਲਿਖਿਆ ਹੋਇਆ। ਇਹ ਹੁਣ ਸਾਡੇ ਕੋਲ ਸੁਧਾਈ ਵਾਸਤੇ ਆਏ ਸੀ, ਆਏ ਆ, ਕੀ ਕਰੀਏ? ਨਾ ਸੁਧਾਈ ਹੋ ਸਕਦੀ ਆ ਤੇ ਨਾ ਇਹਨਾਂ ਦਾ ਸੰਸਕਾਰ ਕਰ ਸਕਦੇ ਆ। ਹੁਣ ਸਾਰਾ ਸਰੂਪ ਮਹਾਰਾਜ ਦੀ ਸੈਂਚੀ ਸਾਰੀਆਂ ਇਹਨਾਂ ਨੇ ਬੱਜਰ ਕਰੈਤ ਕੀਤੀ ਆ ਬਹੁਤ ਵੱਡੀ। ਇਹ ਦੱਸੋ ਸਾਧ ਸੰਗਤ ਜੀ, ਸਾਨੂੰ ਤੁਹਾਨੂੰ ਬੇਨਤੀ ਆ ਕਿ ਸਾਨੂੰ ਦੱਸੋ ਅਸੀਂ ਕੀ ਕਰੀਏ। ਆਹ ਵੇਖੋ, ਸੋ ਇਦਾਂ ਨਾ ਕਰੋ। ਜੇ ਅਰਥਾਂ ਦੀ ਬਹੁਤੀ ਨਾਲ ਪੜ੍ਹਨ ਦੀ ਲੋੜ ਹੈ, ਨਾਲ ਅਰਥਾਂ ਦੀਆਂ ਸੈਂਚੀਆਂ ਮਿਲ ਜਾਂਦੀਆਂ, ਉਹ ਲਓ, ਇਦਾਂ ਨਾ ਕਰੋ। ਆ ਦੇਖੋ, ਆ ਜੁੜੇ ਵੀ ਆ, ਕਿਉਂਕਿ ਰੰਗ ਲਾਇਆ ਤਾਂ ਉਹ ਨਾਲ ਜੁੜ ਗਏ। ਸੋ ਆਹ ਵੇਖੋ, ਵਿੱਚ ਆਪਣੀ ਮਰਜ਼ੀ ਨਾਲ ਪੇਪਰ ਰੱਖੇ ਆ। ਇਦਾਂ ਨਾ ਕਰੋ, ਬਹੁਤ ਦੁੱਖ ਲੱਗਾ ਇਦਾਂ ਦੇਖ ਕੇ। ਸੋ ਅੱਗੇ ਤੋਂ ਬੇਨਤੀ ਆ ਕਿ ਇਦਾਂ ਨਾ ਕਰੋ। ਅਸੀਂ ਕੁਛ ਨਹੀਂ ਕਰ ਸਕਦੇ, ਤੁਸੀਂ ਦੱਸ ਦਿਓ ਅਸੀਂ ਕੀ ਕਰੀਏ। ਨਾ ਸੰਸਕਾਰ ਕਰ ਸਕਦੇ ਹਾਂ, ਨਾ ਸਦਾਈ ਕਰ ਸਕਦੇ ਹਾਂ। ਸੋ ਇਦਾਂ ਨਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਆਪਾਂ ਦਰਸ਼ਨ ਕਰਦੇ ਹਾਂ ਜੋ ਸੈਂਚੀਆਂ ਮਹਾਰਾਜ ਦੀਆਂ ਸਾਡੇ ਕੋਲ ਸਦਾਈ ਵਾਸਤੇ ਆਈਆਂ। ਤਾਂ ਲਾਗੇ ਆਓ, ਕੈਮਰਾਮੈਨ ਬੇਨਤੀ ਹੈ ਕਿ ਲਾਗੇ ਆਵੇ। ਵੇਖੋ ਕਿਵੇਂ ਸਾਰੇ ਅਰਥ ਲਿਖੇ ਗਏ ਆ, ਇਹ ਇੱਕ ਥਾਂ ਨਹੀਂ ਹੈਗੇ। ਆਹ ਸੈਂਚੀ ਪਹਿਲੀ ਹੈ ਜੀ, ਆਹ ਦੂਜੀ ਸੈਂਚੀ ਹੈ ਜੀ। ਵੇਖੋ ਕਿਵੇਂ ਕਿ ਪੜ੍ਹੇ ਲਿਖੇ ਦੀ punjabi ਲੱਗਦੀ ਆ, ਕਿਉਂਕਿ ਨਾਰਮਲ punjabi ਨਹੀਂ ਹੈਗੀ, ਬਹੁਤ ਪੜ੍ਹਿਆ ਲਿਖਿਆ ਵੀਰ ਨੇ ਇਹ ਕੰਮ ਕੀਤਾ ਆ। ਅਰਥਾਂ ਦੀਆਂ ਸੈਂਚੀਆਂ ਮਿਲ ਜਾਂਦੀਆਂ, ਉਹ ਲਓ ਪਲੀਜ਼, ਇਦਾਂ ਨਾ ਕਰੋ। ਸਾਰੇ ਭਾਗ 'ਚ ਇਦਾਂ ਲਿਖਿਆ ਹੋਇਆ। ਇਹ ਹੁਣ ਸਾਡੇ ਕੋਲ ਸੁਧਾਈ ਵਾਸਤੇ ਆਏ ਸੀ, ਆਏ ਆ, ਕੀ ਕਰੀਏ? ਨਾ ਸੁਧਾਈ ਹੋ ਸਕਦੀ ਆ ਤੇ ਨਾ ਇਹਨਾਂ ਦਾ ਸੰਸਕਾਰ ਕਰ ਸਕਦੇ ਆ। ਹੁਣ ਸਾਰਾ ਸਰੂਪ ਮਹਾਰਾਜ ਦੀ ਸੈਂਚੀ ਸਾਰੀਆਂ ਇਹਨਾਂ ਨੇ ਬੱਜਰ ਕਰੈਤ ਕੀਤੀ ਆ ਬਹੁਤ ਵੱਡੀ। ਇਹ ਦੱਸੋ ਸਾਧ ਸੰਗਤ ਜੀ, ਸਾਨੂੰ ਤੁਹਾਨੂੰ ਬੇਨਤੀ ਆ ਕਿ ਸਾਨੂੰ ਦੱਸੋ ਅਸੀਂ ਕੀ ਕਰੀਏ। ਆਹ ਵੇਖੋ, ਸੋ ਇਦਾਂ ਨਾ ਕਰੋ। ਜੇ ਅਰਥਾਂ ਦੀ ਬਹੁਤੀ ਨਾਲ ਪੜ੍ਹਨ ਦੀ ਲੋੜ ਹੈ, ਨਾਲ ਅਰਥਾਂ ਦੀਆਂ ਸੈਂਚੀਆਂ ਮਿਲ ਜਾਂਦੀਆਂ, ਉਹ ਲਓ, ਇਦਾਂ ਨਾ ਕਰੋ। ਆ ਦੇਖੋ, ਆ ਜੁੜੇ ਵੀ ਆ, ਕਿਉਂਕਿ ਰੰਗ ਲਾਇਆ ਤਾਂ ਉਹ ਨਾਲ ਜੁੜ ਗਏ।
ਸੋ ਆਹ ਵੇਖੋ, ਵਿੱਚ ਆਪਣੀ ਮਰਜ਼ੀ ਨਾਲ ਪੇਪਰ ਰੱਖੇ ਆ। ਇਦਾਂ ਨਾ ਕਰੋ, ਬਹੁਤ ਦੁੱਖ ਲੱਗਾ ਇਦਾਂ ਦੇਖ ਕੇ। ਸੋ ਅੱਗੇ ਤੋਂ ਬੇਨਤੀ ਆ ਕਿ ਇਦਾਂ ਨਾ ਕਰੋ। ਅਸੀਂ ਕੁਛ ਨਹੀਂ ਕਰ ਸਕਦੇ, ਤੁਸੀਂ ਦੱਸ ਦਿਓ ਅਸੀਂ ਕੀ ਕਰੀਏ। ਨਾ ਸੰਸਕਾਰ ਕਰ ਸਕਦੇ ਹਾਂ, ਨਾ ਸਦਾਈ ਕਰ ਸਕਦੇ ਹਾਂ। ਸੋ ਇਦਾਂ ਨਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।